ਬੜੇ ਦੁੱਖ ਦੀ ਗੱਲ ਹੈ ਜੀ। ਬਹੁਤ ਹੀ ਅੱਛਾ ਇਨਸਾਨ ਸੀ ਸਾਡਾ ਛੋਟਾ ਵੀਰ। ਮੈਂ ਜਦ ਵੀ ਉਹਨਾਂ ਨੂੰ ਮਿਲਿਆ, ਬੜਾ ਉੱਡ ਕੇ ਮਿਲਣਾ ਉਹਨਾਂ ਨੇ ਔਰ ਬੜੀ ਨਿਮਰਤਾ ਨਾਲ ਵੱਡਿਆਂ ਛੋਟਿਆਂ ਦਾ ਸਾਰਿਆਂ ਦਾ ਸਤਿਕਾਰ ਕਰਨ ਵਾਲਾ, ਔਰ ਫਿਲਮ ਇੰਡਸਟਰੀ ਨੂੰ, ਮਿਊਜ਼ਿਕ ਇੰਡਸਟਰੀ ਨੂੰ ਬਹੁਤ ਵੱਡਾ ਘਾਟਾ ਹੈ। ਇਹੋ ਜਿਹੇ ਹੋਣਹਾਰ ਮੁੰਡੇ ਬਹੁਤ ਘੱਟ ਹੁੰਦੇ ਆ ਜਿਹੜੇ ਅਗਾਂਹ ਵਧੂ ਸੋਚ ਰੱਖਦੇ ਆ ਔਰ ਸਾਰਿਆਂ ਦਾ ਸਤਿਕਾਰ ਕਰਦੇ। ਵਾਹਿਗੁਰੂ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਇਹੋ ਅਰਦਾਸ ਹੈ। ਬੜੇ ਦੁੱਖ ਦੀ ਗੱਲ ਹੈ ਜੀ। ਬਹੁਤ ਹੀ ਅੱਛਾ ਇਨਸਾਨ ਸੀ ਸਾਡਾ ਛੋਟਾ ਵੀਰ। ਮੈਂ ਜਦ ਵੀ ਉਹਨਾਂ ਨੂੰ ਮਿਲਿਆ, ਬੜਾ ਉੱਡ ਕੇ ਮਿਲਣਾ ਉਹਨਾਂ ਨੇ ਔਰ ਬੜੀ ਨਿਮਰਤਾ ਨਾਲ ਵੱਡਿਆਂ ਛੋਟਿਆਂ ਦਾ ਸਾਰਿਆਂ ਦਾ ਸਤਿਕਾਰ ਕਰਨ ਵਾਲਾ, ਔਰ ਫਿਲਮ ਇੰਡਸਟਰੀ ਨੂੰ, ਮਿਊਜ਼ਿਕ ਇੰਡਸਟਰੀ ਨੂੰ ਬਹੁਤ ਵੱਡਾ ਘਾਟਾ ਹੈ। ਇਹੋ ਜਿਹੇ ਹੋਣਹਾਰ ਮੁੰਡੇ ਬਹੁਤ ਘੱਟ ਹੁੰਦੇ ਆ ਜਿਹੜੇ ਅਗਾਂਹ ਵਧੂ ਸੋਚ ਰੱਖਦੇ ਆ ਔਰ ਸਾਰਿਆਂ ਦਾ ਸਤਿਕਾਰ ਕਰਦੇ। ਵਾਹਿਗੁਰੂ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਇਹੋ ਅਰਦਾਸ ਹੈ।